ਭਾਜੜਾ ਭਾਜੜਾ ਭਾਜੜਾ, ਗੋਲਡ showroom 'ਚ ਸ਼ਾਪਿੰਗ ਕਰਨ ਵਾਲਿਆਂ ਨੂੰ ਪੈ ਗਈਆਂ ਭਾਜੜਾਂ। ਤਸਵੀਰਾਂ ਮੋਹਾਲੀ ਦੀਆਂ ਨੇ, ਜਿੱਥੇ ਕਿ ਇੱਕ ਵੱਡੇ ਗੋਲਡ showroom ਦੇ ਵਿੱਚ ਤਾੜ ਤਾੜ ਦੀ ਆਵਾਜ਼ ਆ ਗਈ, ਯਾਨੀ ਕਿ ਦੋ ਗੋਲੀਆਂ ਚੱਲੀਆਂ ਤੇ ਚਾਰ ਲੋਕ ਜ਼ਖਮੀ ਹੋ ਗਏ। ਪਵਿੱਤਰਾ ਜੁਐਲਰ ਨਾਮ ਦੇ showroom ਦੇ ਵਿੱਚ ਗਾਹਕਾਂ ਨੂੰ ਕਿਉਂ ਪਈਆਂ ਭਾਜੜਾਂ, ਆਖਰਕਾਰ ਹੋਇਆ ਕੀ ਮੌਕੇ ਤੇ, ਆਓ ਤੁਹਾਨੂੰ ਦਿਖਾਉਂਦੇ ਹਾਂ। DainikMail Punjabi TV ਦੇ ਲਈ ਰਮੇਸ਼ ਕੁਮਾਰ ਦੀ ਰਿਪੋਰਟ।
ਬੰਦਾ ਤਾਂ ਹਸਪੀਟਲ 'ਚ ਹੈ, ਬਜ਼ੁਰਗ ਬੰਦਾ ਹੈ। ਬਾਹਰ ਪਾਣੀ ਪੀਂਦੇ ਹੋਏ। ਤੇਰੇ ਵਾਲੇ ਮੁੰਡੇ
ਇਹ ਤਾਂ ਵੀ ਲੱਗੀ ਹੋਈ।
ਉਹ ਬਾਹਰ ਸੀਗੇ ਜਿਹੜੇ ਗਾਰਡ ਵਾਲੇ, ਉਹਨਾਂ ਤੋਂ ਹੋਇਆ। ਹਾਂਜੀ।
ਇਹ ਬਸ ਬਾਹਰ ਸਮਾਨ ਪੈਕ ਕਰੀ ਦਿੱਤਾ।
पीछे कर लो चेयर आराम से, कोई नहीं।
ਆਵਾਜ਼ ਆਈ ਪਟਾਕੇ ਜਿਹੀ ਬਹੁਤ ਜ਼ੋਰ ਦੀ।
ਅੱਛਾ ਜੀ।
ਬਸ ਉਸ ਤੋਂ ਬਾਅਦ ਫਿਰ ਬਸ ਦਰਦ ਹੋਈ ਸਰੀਰ 'ਚ ਬਹੁਤ ਜ਼ਿਆਦਾ।
ਕਿੱਥੇ ਲੱਗੀ ਤੁਹਾਡੀ, ਕਿੱਥੇ ਲੱਗੀ?
ਮੇਰੇ ਇੱਕ ਲੱਤ 'ਚ ਇੱਥੇ ਇਹਦੇ 'ਚ ਲੱਗੀ ਹੈ, ਇੱਕ ਇਹਦੇ 'ਚ ਇੱਥੇ ਪਿੱਛੇ ਆਹ ਵਾਲੀ ਲੱਤ 'ਚ ਲੱਗੀ ਹੈ, ਇੱਕ ਬਾਜੂ ਤੇ।
ਕਿੰਨੇ ਕੁ ਬੰਦੇ ਹੋਰ ਜ਼ਖਮੀ ਹੋਏ ਨੇ ਤੁਹਾਡੇ ਤੋਂ ਇਲਾਵਾ?
ਬੰਦੇ ਦੋ ਤਿੰਨ ਹੋਰ ਸੀਗੇ, ਇੱਕ ਲੇਡੀ ਸੀਗੀ।
ਕਿੱਥੇ ਲੈ ਕੇ ਗਏ ਨੇ ਉਹਨਾਂ ਨੂੰ ਹਸਪੀਟਲ? ਤੁਹਾਨੂੰ ਕਿਹੜੇ ਹਸਪੀਟਲ ਲੈ ਕੇ ਗਏ?
ਇੱਥੇ ਪਹਿਲਾਂ ਇੰਡਸ 'ਚ ਇਲਾਜ ਹੋਇਆ ਜੀ, ਹੁਣ ਐਕਸਰਾ ਕਰਾ ਕੇ ਆਏ ਆ।
ਤੁਹਾਨੂੰ ਇਹ ਪਤਾ ਲੱਗਿਆ ਕਿ ਕਿਵੇਂ ਮਤਲਬ ਗਿਰੀ ਹੈ ਗੋਲੀ?
ਨਹੀਂ, ਮੈਂ ਤਾਂ ਉੱਧਰ ਨੂੰ ਜਾ ਰਿਹਾ ਸੀਗਾ ਜੀ, ਸਾਨੂੰ ਤਾਂ ਪਤਾ ਹੀ ਨਹੀਂ ਪਿੱਛੇ ਵੀ ਕੀ ਹੋਇਆ। ਆਵਾਜ਼ ਆਈ ਹੈ ਬਸ ਸਾਨੂੰ ਤਾਂ, ਬਹੁਤ ਜ਼ੋਰ ਦੀ।
ਠੀਕ। ਕੀ ਕੰਮ ਕੀ ਕਰਦੇ ਹੋ?
ਮੇਰਾ ਗੱਡੀਆਂ ਦੇ ਦਾ ਕੰਮ ਹੈ।
ਗੱਡੀਆਂ ਕਿਤੇ ਸੱਤ ਪਏ ਸੀ?
ਨਹੀਂ, ਮੰਨੀ ਮਾਜਰਾ।
ਠੀਕ।
ਕਿੱਥੇ ਕਿੱਥੇ ਲੱਗੀ ਦਿਖਾਇਓ ਜੀ।
ਹਾਂਜੀ। ਨਾਲ ਲੈ ਲੈ ਲੈ।
ਇੱਕ ਆਹ ਵੜ ਗਿਆ ਇਹਦੇ ਵਿੱਚ ਨਾ, ਹੋਰ ਇੱਕ ਇੱਥੇ, ਇੱਕ ਇੱਥੇ ਵੜਿਆ।
ਇੱਕ ਮਿੰਟ ਰੁਕ ਜਾਓ ਯਾਰ, ਕੋਈ ਨਹੀਂ ਬੁਲਾ ਰਹੇ।
ਭਾਈ ਉਹ ਦਿਖਾਇਓ ਮਾੜਾ ਜਿਹਾ ਕੋਈ।
ਸਰ ਕੱਟ ਕੇ, ਕੱਟ ਕੇ ਨਾਲ ਕੱਟ ਕੇ, ਕੱਟ ਕੇ, ਸਰ ਮਾਮਲਾ ਕੱਟ ਕੇ। ਇੱਕ ਮਿੰਟ ਰੁਕ ਜਾ, ਮੈਂ ਕਰ ਰਿਹਾ, ਤੂੰ ਮੂੰਹ ਤੇ ਫਸਾ ਲੈਣਾ, ਮੈਨੂੰ ਪਤਾ। ਭਾਜੀ ਨਾਮ ਰੋਲਾ ਜੀ, ਰੋਲਾ ਜੀ। ਕੀ ਨਾਮ ਕੀ ਹੈ ਤੁਹਾਡਾ?
ASI Davinder Singh ji.
Davinder Singh ji, ਹੋਇਆ ਕੀ ਸੀ?
ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਵੀ ਇੱਥੇ ਪਵਿੱਤਰਾ ਜੁਐਲਰ 3v2 ਦੇ ਵਿੱਚ ਵੀ ਫਾਇਰ ਹੋਇਆ ਕੋਈ।
ਤਾਂ ਪੀਸੀਆਰ ਪਾਰਟੀ ਵੀ ਮੌਕੇ ਤੇ ਪਹੁੰਚ ਗਈ ਸੀਗੀ ਜੀ। ਅਸੀਂ ਵੀ ਥਾਣੇ ਵੱਲੋਂ ਆਏ ਆ। ਉਹ ਅਚਾਨਕ ਜਿਹੜਾ ਇਹਨਾਂ ਦਾ ਸਿਕਿਉਰਿਟੀ ਗਾਰਡ ਸੀ, ਉਹਨਾਂ ਤੋਂ ਰਾਈਫਲ ਨੀਚੇ ਡਿੱਗਣ ਤੇ ਫਾਇਰ ਹੋ ਗਏ ਨੇ। ਤੇ ਅੱਗੇ ਹਾਂ, ਸਿਕਿਉਰਿਟੀ ਗਾਰਡ ਇੱਥੇ ਨੇ ਜੀ,
ਸਰ, ਮੌਕੇ ਤੇ ਹੁਣ ਸਿਕਿਉਰਿਟੀ ਗਾਰਡ?
ਸਰ, ਕਿੰਨੇ ਫਾਇਰ ਹੋਏ ਨੇ?
ਜਿਨ੍ਹਾਂ ਦੇ ਦੋ ਫਾਇਰ ਹੋਏ ਨੇ ਜੀ।
ਤੇ ਕਿੰਨੇ ਕੁ ਬੰਦੇ ਇੰਜਰਡ ਨੇ ਜੀ?
ਉਹ ਚਾਰ ਬੰਦਿਆਂ ਦੇ ਲੱਗੇ ਆ ਸ਼ਰੇ, ਉਹ ਦਵਾਈ ਦੂਈ ਲੈ ਰਹੇ ਨੇ, ਆਪਣਾ ਇਲਾਜ ਕਰਾ ਰਹੇ ਨੇ। ਬਾਕੀ ਆ ਜੋ ਕਾਰਵਾਈ ਬਣਦੀ ਆ ਕਰਦੇ ਆ ਜੀ।